ਫਗਵਾੜਾ ਦੇ ਸਤਨਾਮਪੁਰਾ ਰੋਡ ਤੇ ਅਮਰੂ ਸਰਵਿਸ ਸਟੇਸ਼ਨ ਤੇ ਕਾਰ ਖੜ੍ਹੀ ਕਰਨ ਨੂੰ ਲੈ ਕੇ ਦੋ ਪੱਖਾਂ ਵਿੱਚ ਹੋਏ ਝਗੜੇ ਵਿੱਚ ਚਾਰ ਜ਼ਖਮੀ ਹੋ ਗਏ। ਚਾਰਾਂ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਦੱਸਦੀ ਕਿ ਹੈ ਮਾਮਲਾ ਕੀ ਹੈ? ਮਾਮਲਾ ਕਾਰ ਸਰਵਿਸ ਸਟੇਸ਼ਨ ਦੇ ਅੱਗੇ ਕਾਰ ਖੜ੍ਹੀ ਕਰਨ ਨੂੰ ਲੈ ਕੇ ਹੋਣ ਦਾ। ਹਮਲੇ ਵਿੱਚ ਕਾਰ ਤੇ ਇੱਟਾਂ ਮਾਰ ਕੇ ਸ਼ੀਸ਼ੇ ਤੋੜੇ। ਰਾਜਵੀਰ ਨੇ ਦੱਸਿਆ ਕਿ ਉਸਨੇ ਅਮਰੂ ਸਰਵਿਸ ਸਟੇਸ਼ਨ ਦੇ ਅੱਗੇ ਕਾਰ ਖੜ੍ਹੀ ਕੀਤੀ। ਮੌਕੇ ਤੇ ਸਰਵਿਸ ਸਟੇਸ਼ਨ ਦੇ ਮਾਲਕ ਅਮਰੂ ਦੇ ਕਹਿਣ ਤੇ ਕਾਰ ਪਿੱਛੇ ਕਰ ਦਿੱਤੀ। ਮੌਕੇ ਤੇ ਉਹ ਬਹਿਸ ਕਰਨ ਲੱਗ ਪਏ ਤੇ ਮੇਰਾ ਸਮਾਨ ਭਰਿਆ ਹੈ, ਬੈਗ ਖੋਹ ਕੇ ਲੈ ਗਏ ਅਤੇ ਮੇਰੇ ਤੇ ਹਮਲਾ ਕਰ ਦਿੱਤਾ ਅਤੇ ਕਾਰ ਤੇ ਇੱਟਾਂ ਮਾਰ ਕੇ ਉਸ ਦੀ ਕਾਰ ਦੇ ਸ਼ੀਸ਼ੇ ਤੋੜ ਦਿੱਤੇ। ਮੌਕੇ ਤੇ ਉਸਨੇ ਘਰ ਫੋਨ ਕੀਤਾ ਅਤੇ ਉਸ ਨੂੰ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ। ਇਸ ਤੋਂ ਇਲਾਵਾ ਸੁਰਜੀਤ ਸਿੰਘ ਨੇ ਦੱਸਿਆ ਕਿ ਉਸ ਨੂੰ ਰਾਜਵੀਰ ਦਾ ਫੋਨ ਆਇਆ ਸੀ ਕਿ ਮੇਰੀ ਕਾਰ ਸਰਵਿਸ ਸਟੇਸ਼ਨ ਦੇ ਮਾਲਕ ਨੇ ਜਬਰੀ ਖੜ੍ਹੀ ਕਰ ਲਈ ਹੈ। ਜਦੋਂ ਅਸੀਂ ਉੱਥੇ ਪਹੁੰਚੇ ਤਾਂ ਮੇਰੇ ਤੇ ਸਰਵਿਸ ਸਟੇਸ਼ਨ ਦੇ ਕਰਿੰਦਿਆਂ ਨੇ ਦਾਤਰ ਨਾਲ ਹਮਲਾ ਕਰ ਦਿੱਤਾ। ਦੂਜੇ ਪੱਖ ਤੋਂ ਅਮਰੂ ਨੇ ਕਿਹਾ ਕਿ ਅਸੀਂ ਕਾਰ ਸਾਈਡ ਤੇ ਖੜ੍ਹੀ ਕਰਨ ਲਈ ਕਿਹਾ ਸੀ। ਮੌਕੇ ਤੇ ਝਗੜਾ ਹੋ ਗਿਆ ਤੇ ਰਾਜਵੀਰ ਨੇ ਬਾਹਰ ਤੋਂ ਬਾਹਰ ਤੋਂ ਬੰਦੇ ਬੁਲਾ ਕੇ ਮੇਰੇ ਤੇ ਹਮਲਾ ਕਰ ਦਿੱਤਾ। ਮਨਪ੍ਰੀਤ ਨੇ ਦੱਸਿਆ ਕਿ ਲੜਾਈ ਕਾਰ ਪਾਰਕ ਕਰਨ ਨੂੰ ਲੈ ਕੇ ਕੋਈ ਹੋਈ ਹੈ। ਦੂਜੇ ਪੱਖ ਤੋਂ ਰਾਜਵੀਰ ਨੇ ਅੱਠ ਨੌਜਵਾਨ ਸੱਦ ਕੇ ਅਮਰੂ ਤੇ ਮੇਰੇ ਤੇ ਹਮਲਾ ਕਰ ਦਿੱਤਾ ਤੇ ਅਮਰੂ ਦੀ ਸੋਨੇ ਦੀ ਚੈਨ ਤੇ ਸੱਤ ਹਜ਼ਾਰ ਰੁਪਏ ਖੋਹ ਕੇ ਉੱਥੋਂ ਫਰਾਰ ਹੋ ਗਏ। ਮਾਮਲਾ ਦੇਖੋ ਪੂਰੀ ਇਸ ਖਬਰ ਦੇ ਅੰਦਰ। PHAGWARA ਐਕਸਪ੍ਰੈਸ ਨਿਊਜ਼ ਚੈਨਲ ਤੋਂ ਮਨੋਜ ਸ਼ਰਮਾ ਦੀ ਰਿਪੋਰਟ, ਹਰੀਸ਼ ਭੰਡਾਰੀ ਦੇ ਨਾਲ।
ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਰਾਜਵੀਰ ਸਿੰਘ।
ਕੀ ਕੰਮ ਕਰਦੇ?
ਮੇਰਾ ਫਰਨੀਚਰ ਦਾ ਕੰਮ ਹੈ।
ਅੱਛਾ, ਕੀ ਮਾਮਲਾ ਹੈ ਲੜਾਈ ਦਾ?
ਲੜਾਈ ਦਾ ਭਾਜੀ ਵੀ ਮੈਂ ਗੱਡੀ ਖੜੀ ਕੀਤੀ ਰੋਡ ਦੇ ਉੱਤੇ, ਅਮਰੂ ਕਾਰ ਵਾਸ਼ ਜਿਹੜੇ ਉਹਨਾਂ ਦੇ ਸਾਹਮਣੇ।
ਹੂੰ
ਇਹਨਾਂ ਦੇ ਤੋਂ ਕਾਫੀ ਦੂਰ ਆ ਰੋਡ ਤੋਂ, ਮਤਲਬ ਇਹਨਾਂ ਦੇ ਗੇਟ ਤੋਂ ਕਾਫੀ ਦੂਰ ਸੀ।
ਹੂੰ
ਤਾਂ ਫਿਰ ਮੈਨੂੰ ਅੰਦਰੋਂ ਇਹਨਾਂ ਨੇ ਕਿਹਾ ਵੀ ਗੱਡੀ ਸਾਡੇ ਸਾਹਮਣੇ ਨਾ ਲਾਓ, ਵੀ ਸਾਈਡ ਤੇ ਲਾ ਲਓ, ਸਾਡਾ ਰਾਹ ਹੈ।
ਹੂੰ ਹੂੰ
ਇੱਕ ਜਗ੍ਹਾ ਤੋਂ ਹਟਾ ਕੇ ਫਿਰ ਮੈਂ ਜਿੱਦਾਂ ਲਾਤੀ, ਪਿੱਛੇ ਕਰਤੀ ਕਾਫੀ।
ਹੂੰ
ਜੋ ਪਿੱਛੇ ਕੀਤੀ ਤਾਂ ਫੇਰ ਵੀ ਇਤਰਾਜ਼ ਕੀਤਾ, ਕਹਿੰਦਾ ਵੀ ਨਹੀਂ, ਇੱਥੇ ਵੀ ਨਹੀਂ ਗੱਡੀ ਲਾਉਣੀ ਹਨਾ।
ਹੂੰ
ਤੇ ਚਲੋ ਜੇ ਢੰਗ ਨਾਲ ਬੰਦਾ ਗੱਲ ਕਰਦਾ, ਮੈਂ ਉੱਥੋਂ ਵੀ ਹਟਾ ਲੈਂਦਾ ਜਾਂ ਮੈਂ ਹੋਰ ਪਰੇ ਲਾ ਲੈਂਦਾ।
ਹੂੰ
ਤਾਂ ਮੈਨੂੰ ਵੀ ਗਲਤ ਢੰਗ ਨਾਲ ਡੀਲ ਕਰਨ ਦੀ ਕੋਸ਼ਿਸ਼ ਕੀਤੀ, ਬੈਗ ਖਿੱਚ ਲਿਆ ਮੇਰੇ ਕੋਲ।
ਹਾਂਜੀ।
ਮੇਰਾ ਬੈਗ ਸੀਗਾ ਮੇਰੇ ਕੋਲ, ਕਾਰ ਦੀ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ ਵੀ ਮੈਂ ਗੱਡੀ ਤੇਰੀ ਹਿੱਲਣ ਨਹੀਂ ਦੇਣੀ, ਤੇ ਬੈਗ ਖੋਹ ਲਿਆ ਮੇਰਾ।
ਹੂੰ ਹੂੰ
ਵੀ ਅੱਜ ਕਹਿੰਦਾ ਗੱਡੀ ਤੇਰੀ ਜਾਣੀ ਨਹੀਂ ਇੱਥੋਂ ਕਿਤੇ ਹਨਾ।
ਹੂੰ
ਗੱਡੀ ਪਿੱਛੇ ਇੱਟਾਂ ਉੱਟਾਂ ਲਾਤੀਆਂ ਤੇ ਮੂਹਰੇ ਲਾਤੀ ਉਹ ਗੱਡੀ, ਅੰਦਰੋਂ ਆਪਣੀ ਗੱਡੀ ਕੱਢ ਕੇ ਮੂਹਰੇ ਲਾਤੀ।
ਹੂੰ ਹੂੰ
ਤੇ ਕਹਿੰਦਾ ਵੀ ਗੱਡੀ ਤੇਰੀ ਹੁਣ ਜਾਊਗੀ ਨਹੀਂ ਇੱਥੋਂ।
ਹੂੰ
ਤੇ ਮੈਂ ਕਿਹਾ ਚਲੋ ਕਰ ਲਓ ਖੜ੍ਹੀ, ਫਿਰ ਜੇ ਤੁਸੀਂ ਕਿੰਨਾ ਚਿਰ ਖੜ੍ਹੀ ਕਰੋਗੇ ਨਾ।
ਹੂੰ।
ਮੁੜ ਕੇ ਤਾਂ ਮੈਨੂੰ ਗਲਤ ਮਲਤ ਵੀ ਬੋਲਿਆ ਵੀ ਮੈਂ ਤੇਰਾ ਆਹ ਕਰ ਦੂੰ, ਮੈਂ ਤੇਰਾ ਉਹ ਕਰ ਦੂੰ। ਮੈਂ ਕਿਹਾ ਬਾਈ ਵੀ ਗੱਲ ਇੱਦਾਂ ਵੀ ਹੁਣ ਤੁਸੀਂ ਬੰਦੇ ਚਾਰ ਆ ਤੇ ਮੈਂ ਇਕੱਲਾ ਖੜ੍ਹਾ ਹੈ ਨਾ, ਵੀ ਤੁਹਾਨੂੰ ਹੁਣ ਹੌਸਲਾ ਹੈਗਾ, ਤੁਸੀਂ ਜੋ ਮਰਜ਼ੀ ਕਰ ਲਓ ਮੇਰਾ।
ਹੂੰ। ਹੂੰ।
ਕਹਿੰਦਾ ਗੱਡੀ ਨਹੀਂ ਤੇਰੀ ਹਿਲਦੀ। ਚੱਲ ਮੈਂ ਕਿਹਾ ਠੀਕ ਹੈ। ਮੈਂ ਆਪਣੇ ਭਰਾ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਯਾਰ ਗੱਡੀ ਨਹੀਂ ਮੇਰੀ ਜਾਣ ਦਿੰਦੇ ਇੱਥੋਂ, ਤੁਸੀਂ ਆ ਕੇ ਬੰਦਿਆਂ ਨਾਲ ਗੱਲਬਾਤ ਕਰੋ ਵੀ ਹੈ ਨਾ, ਵੀ ਐਡੀ ਤਾਂ ਗੱਲ ਵੀ ਨਹੀਂ ਜਿਹੜੀ ਗੱਲ ਦੇ ਉੱਤੇ ਗੱਡੀ ਖੜ੍ਹੀ ਮੈਂ ਹਟਾ ਵੀ ਦਿੱਤੀ।
ਹੂੰ। ਹੂੰ।
ਜਦੋਂ ਮੁੜ ਕੇ ਗੱਲਬਾਤ ਕਰਨ ਆਇਆ ਤਾਂ ਇਹ ਮੁੜ ਕੇ ਇਹ ਜਾਣੀ ਹੱਥੀਂ ਪੈ ਗਿਆ ਸਾਨੂੰ।
ਹੂੰ।
ਗੱਡੀ ਦੇ ਵਿੱਚ ਇਹਦੇ ਕੋਲ ਹਾਕੀ ਸੀਗੀ, ਹਾਕੀ ਕੱਢ ਲਈ ਅਤੇ ਮੁੰਡੇ ਹੋਰ ਸੀਗੇ, ਉਹਨਾਂ ਕੋਲ ਸਮਾਨ ਸੀ, ਬੇਲਚੇ ਬੁਲਚੇ, ਇੱਟਾਂ, ਉਹ ਸਾਡੇ ਮਾਰਨੀਆਂ ਸ਼ੁਰੂ ਸ਼ੁਰੂ ਕਰਤੀਆਂ।
ਹੂੰ। ਹੂੰ। ਗੱਡੀ ਦੀ ਭੰਨ ਤੋੜ ਹੋਈ ਆ?
ਗੱਡੀ ਹਾਂ ਮੇਰੀ ਖੜ੍ਹੀ ਆ, ਸਾਰੇ ਸ਼ੀਸ਼ੇ ਤੋੜਤੇ ਉਹਦੇ ਫਰੰਟ ਦੇ, ਬੈਕ ਦੇ।
ਹੂੰ।
ਅਤੇ ਮਤਲਬ ਇਹ ਆ ਵੀ ਜਾਣੀ ਕਿ ਅਸੀਂ ਆਪਣੀ ਜਾਨ ਬਚਾ ਕੇ ਉੱਥੋਂ ਮੈਂ ਭੱਜਿਆ ਅਤੇ ਆਹ ਸੱਟਾਂ ਸੁੱਟਾਂ ਜਿਹੜੀਆਂ ਮੇਰੇ ਲੱਗੀਆਂ, ਗੱਡੀ ਵੀ ਭੰਨ ਦਿੱਤੀ ਮੇਰੀ।
ਹੂੰ।
ਇੱਕ ਐਕਟਿਵਾ ਅਤੇ ਇੱਕ ਮੋਟਰਸਾਈਕਲ ਸਾਡਾ ਉੱਥੇ ਖੜ੍ਹਾ, ਉਹ ਉਹ ਵੀ ਇਹਨਾਂ ਨੇ ਭੰਨ ਭੁੰਨ ਦਿੱਤਾ। ਇੱਕ ਮੇਰਾ ਮੋਬਾਈਲ ਆ, ਉਹ ਵੀ ਇਹਨਾਂ ਦੇ ਕੋਲ ਆ।
ਹੂੰ। ਆਹ ਮੁੰਡਾ ਜਿਹੜਾ ਨਾਲ ਹੈ, ਇਹ 'ਤੇ ਕਿੱਦਾਂ ਸੱਟ ਲੱਗੀ?
ਇਹਦੀ ਛਡਾਉਣ ਦੇ ਵਿੱਚ, ਆਪਣੇ ਬਚਾਅ ਦੇ ਵਿੱਚ ਮੈਨੂੰ ਬਚਾਉਂਦੇ ਸੀਗੇ, ਇਹਦੇ ਹੱਥ 'ਤੇ ਲੱਗੀਆਂ ਸੱਟਾਂ ਲੱਗੀਆਂ।
ਹੂੰ। ਹੂੰ। ਫਿਰ ਫਿਰ ਕਿੱਦਾਂ ਇੱਥੇ ਕੌਣ ਆਇਆ ਤੁਹਾਨੂੰ ਲੈਣ?
ਇੱਥੇ ਸਿਵਲ ਹਸਪੀਟਲ ਵੀ ਮੇਰਾ ਭਰਾ ਲੈ ਕੇ ਆਇਆ ਮੈਨੂੰ।
ਹਾਂਜੀ ਹਾਂਜੀ। ਤੁਸੀਂ ਉਹਨਾਂ ਨੂੰ ਫੋਨ ਕੀਤਾ?
ਉਹਨਾਂ ਨੂੰ ਹਾਂਜੀ ਮੈਂ ਫੋਨ ਕੀਤਾ ਵੀ ਇੱਦਾਂ ਇੱਦਾਂ ਕਰਕੇ ਗੱਲ ਸੀਗੀ। ਅਤੇ ਪਹਿਲਾਂ ਮੈਂ ਜਾਣੀ ਕਿ ਜਦੋਂ ਉੱਥੋਂ ਨਿਕਲਿਆ, ਨਿਕਲ ਕੇ ਮੈਂ ਫੋਨ ਕੀਤਾ ਉਹਨੂੰ ਕਿਸੇ ਦੇ ਫੋਨ ਤੋਂ, ਉਹ ਫਿਰ ਮੈਨੂੰ ਇੱਥੇ ਲੈ ਕੇ ਆਏ ਸਿਵਲ 'ਚ ਐਡਮਿਟ।
ਹੂੰ। ਕੀ ਮੰਗ ਆ ਹੁਣ?
ਹਾਂਜੀ, ਮੰਗ ਵੀ ਇਨਸਾਫ ਮਿਲਣਾ ਚਾਹੀਦਾ ਬਾਈ।
ਮੰਗ ਕੀ ਆ ਹੁਣ?
ਹੁਣ ਅਸੀਂ ਤਾਂ ਦੇਖੋ ਇਹ ਤਾਂ ਹੈ ਨਹੀਂ ਵੀ ਅਗਲੇ ਦੇ ਅੰਦਰ ਜਾ ਕੇ ਕਾਰ ਖੜ੍ਹੀ ਕਰ ਦਿੱਤੀ ਜਾਂ ਕਿੱਦਾਂ ਵੀ।
ਹੂੰ। ਹੂੰ।
ਮੈਨੂੰ ਬੋਲੇ ਵੀ ਗਲਤ, ਅਤੇ ਜੇ ਗੱਲ ਕਰਨ ਗਏ ਆ ਤਾਂ ਸਾਨੂੰ ਹੱਥੀਂ ਪੈ ਗਿਆ, ਕੁੱਟਮਾਰ ਵੀ ਕੀਤੀ, ਗੱਡੀ ਮੇਰੀ ਸਾਰੀ ਭੰਨੀ ਪਈ ਆ। ਤਾਂ ਸਾਡਾ ਇਨਸਾਫ ਮਿਲਣਾ ਚਾਹੀਦਾ, ਬਸ ਇਹੀ ਮੰਗ ਆ।
ਮੇਰਾ ਦਲਜੀਤ ਸਿੰਘ ਹੈ ਜੀ।
ਇਹ ਕਿੱਦਾਂ ਲੱਗੇ ਸੱਟ ਤੁਹਾਡੇ?
ਸਾਡਾ ਪ੍ਰਾਹੁਣਾ ਆ ਇੱਥੇ ਆਪਣੇ ਹਦੀਆਬਾਦ, ਰਾਜਵੀਰ ਸਿੰਘ, ਅਤੇ ਉਹਨਾਂ ਮੈਨੂੰ ਫੋਨ ਆਇਆ, ਕਹਿੰਦੇ ਮੇਰੀ ਗੱਡੀ ਖੜ੍ਹੀ ਕਰ ਕਰਾ ਲਈ ਕਿਸੇ ਨੇ।
ਹੂੰ। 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 ਹੂੰ।
ਅਤੇ ਅਸੀਂ ਆਏ ਹਾਂ ਦੋ ਤਿੰਨ ਦਿਨ ਮੁੰਡੇ ਲੈ ਕੇ ਵੀ ਚਲੋ ਗੱਲ ਕਰ ਲੈਂਦੇ ਹਾਂ, ਉਹਨਾਂ ਗੱਡੀ ਖੜ੍ਹੀ ਕਰਾ ਲਈ, ਕਾਹਤੋਂ ਕਰਾਈ ਹੈ, ਕੀ ਗੱਲ ਹੋਈ, ਗਲਤੀ ਹੋਈ ਕੋਈ।
ਹੂੰ।
ਅਤੇ ਅਸੀਂ ਗੱਲ ਕਰਨ ਆਏ ਅਤੇ ਉਹਨਾਂ ਨੇ ਸਾਡੇ ਨਾਲ ਵੇਰ ਪਏ ਆ। ਉਹ ਉਹ ਤਾਂ ਪਹਿਲਾਂ ਵੇਰਦੇ ਸੀ ਭਾਜੀ ਨਾਲ, ਕਹਿੰਦੇ ਤੇਰੇ ਘਰ ਆਵਾਂਗੇ, ਹੈ ਨਾ, ਧਮਕੀਆਂ ਦਿੰਦੇ ਸੀਗੇ ਅਤੇ ਧੱਕੇ ਧੁੱਕੇ ਵੀ ਮਾਰੇ, ਉਹ ਸਮਾਨ ਵੀ ਭਾਜੀ ਦਾ ਖੋਹ ਲਿਆ ਸੀਗਾ।
ਹੂੰ। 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 ਹੂੰ।
ਅਸੀਂ ਆਏ, ਸਾਡੇ ਤੇਜ਼ ਧਾਰ ਹਥਿਆਰ ਤਿੰਨ ਮੁੰਡੇ ਸੀਗੇ ਉਹ, ਇੱਕ ਦੇ ਕੋਲ ਬੇਲਚਾ ਸੀਗਾ, ਇੱਕ ਕੋਲ ਹਾਕੀ, ਇੱਕ ਦੇ ਕੋਲ ਦਾਤ ਸੀਗਾ। ਪੈਂਦੀ ਸੱਟੇ ਮੇਰੇ ਦਾਤ ਮਾਰਿਆ ਉਹਨੇ।
ਹੂੰ।
ਅਤੇ ਸਾਡੇ ਉਹ ਹਥਿਆਰਾਂ ਨਾਲ ਕੁੱਟਮਾਰ ਕਰਨ ਲੱਗ ਪਏ।
ਹੂੰ।
ਅਸੀਂ ਜਾਨ ਬਚਾ ਕੇ ਭੱਜੇ ਹਾਂ ਜੀ ਉੱਥੋਂ। ਹਾਂਜੀ।
ਕੀ ਮੰਗ ਆ ਹੁਣ?
ਮੰਗ ਇਹ ਪ੍ਰਸ਼ਾਸਨ ਨੂੰ ਕਰਦੇ ਹਾਂ ਵੀ ਸਾਨੂੰ ਸਾਡੀ ਗੱਡੀ ਵੀ ਇਹਨੇ ਭੰਨੀ ਹੈ, ਮੋਟਰਸਾਈਕਲ ਵੀ ਭੰਨਿਆ ਸਾਡਾ, ਸਾਡੀ ਸਕੂਟਰ ਵੀ ਭੰਨੀ ਉਹਨਾਂ ਨੇ, ਅਤੇ ਸਾਨੂੰ ਇਨਸਾਫ ਮਿਲੇ, ਇਹ ਹੀ ਹੈ ਜੀ ਮੰਗ।
ਹੂੰ। ਹੂੰ। ਹਾਂਜੀ, ਇਹ ਕਿੱਦਾਂ ਹੋਈ ਲੜਾਈ?
ਮਨਪ੍ਰੀਤ ਸਿੰਘ ਜੀ। ਲੜਾਈ ਜੀ ਕਾਰ ਤੋਂ ਹੋਈ ਆ, ਕਾਰ ਪਾਰਕਿੰਗ ਤੋਂ ਹੋਈ ਆ। ਸਾਡੇ ਜਿਹੜਾ ਆਪਾਂ ਜ਼ਮੀਨ ਲਈ ਆ, ਉਹਦੇ ਮੂਹਰੇ ਕਾਰ ਲਾਉਂਦੇ, ਇਹ ਕਿਹਾ ਭਾਜੀ ਅੰਦਰ ਲਾ ਦੇ।
ਅੱਛਾ,
ਬੜੇ ਭਾਈ ਹੁਣੀ ਜਿਹੜੇ ਓਨਰ ਆਪਣੇ, ਉਹਨੇ ਕਿਹਾ ਕਿ ਦੁਕਾਨ ਦਾ ਅਮਰੂ ਕਾਰ ਵਾਸ਼।
ਕੀ ਨਾਂ ਦੁਕਾਨ ਦਾ?
ਉਹਨੇ ਭਾਈ ਹੁਣੀ ਜਾਂਦਾ ਆਪਣੇ ਓਨਰ ਸਾਹਿਬ ਹੁਣੀ ਕਿਹਾ ਕਿ ਅੰਦਰ ਲਾਉਂਦੇ ਆ ਗੱਡੀ ਭਾਈ, ਬਾਅਦ ਚ ਲੈ ਲਈ ਨਾ।
ਅੱਛਾ ਜੀ।
ਉਹਨੇ ਸਾਈਡ ਤੇ ਨਹੀਂ ਕੀਤੀ, ਕਹਿੰਦਾ ਇੱਥੋਂ ਲੰਘਦਾ ਜਾਣੀ ਤੁਹਾਡੀਆਂ ਗੱਡੀਆਂ, ਕਹਿੰਦਾ ਸਾਡਾ ਮੂਹਰੇ ਥਾਂ ਆ ਜਾਂਦਾ, ਪਾਰਕ ਛੱਡੀ ਅਸੀਂ। ਤੇ ਉੱਥੋਂ ਲੜਾਈ ਹੋਈ, ਬਾਅਦ ਚੋਂ ਆਪ ਚੱਲ ਗਿਆ ਜੀ, ਸਾਈਡ ਤੇ ਚੱਲ ਗਿਆ।
ਹੂੰ।
ਕਹਿੰਦਾ ਕੋਈ ਨਹੀਂ, ਕਹਿੰਦਾ ਬਾਅਦ ਚੋਂ ਗੱਡੀ ਲਵਾ ਸਾਈਡ ਤੇ ਉਹਨੇ ਲਾਤੀ ਪਹਿਲਾਂ, ਬਾਅਦ ਚੋਂ ਬੰਦੇ ਸੱਦੇ ਉਹਨੇ, ਸੱਤ ਅੱਠ ਜਣੇ ਆਏ ਆ, ਉਹਨੇ ਹਮਲਾ ਕੀਤਾ ਭਾਈ ਉਹਨਾਂ ਤੇ।
ਹੂੰ। ਹੂੰ।
ਇੱਦਾਂ ਹੋਈ ਆ। ਤੇ ਬਾਕੀ ਇਹਨਾਂ ਦੀ ਸੀਗੀ ਚੈਨ ਵੀ ਪਾਈ ਸੀਗੀ ਗਲ 'ਚ, ਉਹ ਵੀ ਲਾਹ ਕੇ ਲੈ ਗਏ।
ਹੂੰ।
ਪੈਸੇ ਪੂਸੇ ਸੀਗੇ, ਉਹ ਵੀ ਹੈਗੇ ਇਹਨਾਂ ਕੋਲ।
ਹੂੰ। ਕਿੰਨੇ ਕੁ ਪੈਸੇ ਸੀ?
ਸੱਤ ਕੁ ਹਜ਼ਾਰ ਸੀਗਾ ਜੀ।
ਜੀ, ਕੀ ਲੜਾਈ ਕਿੱਦਾਂ ਹੋਈ ਹੈ?
ਅਮਰਜੀਤ। ਇਹ ਲੜਾਈ ਭਾਜੀ ਇੱਦਾਂ ਹੋ ਗਈ ਆ, ਅਸੀਂ ਗੱਡੀ ਕਹਿੰਦੇ ਸੀ ਆਪਣੇ ਡਰਾਈਵਰ ਲਾਉਂਦਾ ਸਾਡੇ ਮੋਹਰੇ ਗੱਡੀ, ਅਸੀਂ ਉਹ ਸਾਈਡ ਤੇ ਲਾ, ਉਹ ਸਾਈਡ ਤੇ ਲਾਉਣਾ ਬਹਿਸਦਾ ਹੀ ਸਾਡੇ ਨਾਲ, ਬਹਿਸ ਨਾਲ ਇੱਦਾਂ ਕੰਮ ਕਰ ਲਿਆ ਅਸੀਂ।
ਅੱਛਾ ਜੀ। ਹੂੰ।
ਉਹ ਚੱਲ ਗਿਆ, ਬਾਅਦ ਚੱਲ ਕੇ ਲੈ ਕੇ ਬੰਦੇ ਆਏ, ਵਾਪਸ ਆ ਗਏ ਬੰਦੇ ਲੈ ਕੇ ਅੱਠ ਜਣੇ ਸੀ ਘੱਟੋ ਘੱਟ।
ਕਿੰਨੇ ਬੰਦੇ ਲੈ ਕੇ ਆਇਆ? ਤੇ
ਫਿਰ ਅਸੀਂ ਫਿਰ ਬਸ ਫਿਰ ਸ਼ੁਰੂ ਹੋ ਗਿਆ ਸਾਡਾ ਕੰਮ।
ਹੂੰ, ਤੇ ਉਹਨਾਂ ਨੇ ਹਮਲਾ ਕਰਤਾ ਤੁਹਾਡੇ ਤੇ?
ਹਾਂਜੀ, ਹਮਲਾ ਕੀਤਾ ਉਹਨਾਂ ਨੇ, ਹਮਲਾ ਹਮਲਾ ਕਰਨਾ, ਸਾਡੀ ਜਗ੍ਹਾ ਤੇ ਆ ਕੇ ਤੇ ਹਮਲਾ ਹੀ ਹੋਇਆ ਭਾਜੀ ਕਿ ਨਹੀਂ?
ਹੂੰ।
ਮੈਂ ਉਹਨਾਂ ਨੂੰ ਪੁੱਛਿਆ ਵੀ, ਮੈਂ ਕਿਹਾ ਜਿਹਦੇ ਬੰਦੇ ਨੂੰ ਕਹਿ ਤਾ ਵੀ ਸਾਈਡ ਤੇ ਲਾ ਲਾ, ਕੀ ਮਾੜੀ ਗੱਲ ਹੈ? ਅਸੀਂ ਕਿਹਾ ਅੱਗੇ ਲਾ ਲਾ, ਸਾਡੇ ਅੰਦਰ ਲਾ ਲਾ ਗੱਡੀ ਨਾ, ਅੰਦਰ ਵੀ ਲਾ ਲਾ ਤੂੰ।
ਹੂੰ। ਹੂੰ।
ਉਹ ਤਾਂ ਵੀ ਉਹਦਾ ਦਿਮਾਗ ਹੀ ਗਈ, ਪਤਾ ਨਹੀਂ ਕਿੱਦਾਂ ਦਿਮਾਗ ਉਹਦਾ।
ਕੀ ਮੰਗ ਕਰਦੇ?
ਹਾਂਜੀ, ਮੰਗ ਮੰਗ ਕੋਈ ਨਹੀਂ ਕਰਦੇ, ਚਲੋ ਦੇਖਦੇ ਹਾਂ ਕੀ ਹੁੰਦਾ ਹੁਣ ਮੰਗ।
ਕੀ?